ਇੱਦਾਂ ਦੇ ਹਾਲਾਤ ਨੇ, ਬਜ਼ੁਰਗ ਦੇਖੋ ਪਾਣੀ 'ਚ ਨਿਕਲ ਕੇ ਆਏ ਨੇ ਘਰੋਂ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਦਾ ਹਾਲਾਤ ਨੇ ਬਾਪੂ ਜੀ ਅੰਦਰ ਤੁਹਾਡੇ ਘਰਾਂ ਦੇ?
ਹਾਲਾਤ ਤਾਂ ਬਹੁਤ ਖਰਾਬ ਆ ਜੀ।
ਕਿੱਦਾਂ ਮਤਲਬ ਕਿ ਪਰਿਵਾਰਕ
ਹਾਂ, ਪਰਿਵਾਰ ਹੈ ਹੀ ਆ, ਘਰੇ ਹੀ ਆ ਦੋ ਦੋ ਚਾਰ ਚਾਰ ਜੀ।
ਤੇ ਪਸ਼ੂ ਡੰਗਰ ਜਿਹੜੇ?
ਉਹ ਡੰਗਰ ਆ ਸਾਡੇ ਤਾਂ ਘਰਾਂ 'ਚ ਹੀ ਆ।
ਮਾੜੀ ਹਾਲਤ ਜਿਵੇਂ ਤੇ ਤੁਹਾਡੀ ਖਰਾਬ ਹੈ ਇੱਥੇ, ਤੇ ਕੋਈ ਸ- ਸੇਵਾ ਪਹੁੰਚ ਰਹੀ ਹੈ, ਤੁਹਾਡੀ ਹੈਲਪ ਕੀਤੀ ਜਾ ਰਹੀ ਸਰਕਾਰ ਵੱਲੋਂ ਜਾਂ ਕਿਸੇ ਚੀਜ਼ ਵੱਲੋਂ?
ਨਹੀਂ ਜੀ, ਅਜੇ ਤਾਂ ਕੋਈ ਨਹੀਂ ਪਹੁੰਚਿਆ।
ਸਰਕਾਰ ਦਾ ਐਮ ਐਲ ਏ, ਐਮ ਪੀ ਕੋਈ ਆਇਆ?
ਨਾ ਜੀ, ਨਾ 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 ਨਾ।
ਕਿਸੇ ਨੇ ਨਹੀਂ ਪੁੱਛਿਆ?
ਕੋਈ ਨਹੀਂ ਇੱਥੇ ਨੁਮਾਇੰਦਾ ਵੜਿਆ ਆਣ ਕੇ।
ਉਹ ਤੇ ਕਹਿੰਦੇ ਸੀ ਵੀ ਆਪਾਂ ਤੇ ਮੁਆਵਜ਼ੇ ਵੀ ਦੇਵਾਂਗੇ, ਹੈਲੀਕਾਪਟਰ ਚਲਾ ਰਹੇ ਨੇ ਸਾਰਾ ਤੁਹਾਡੇ ਤੱਕ। ਆ ਬੰਡਾਲਾ ਪਿੰਡ ਹੈ ਤੁਹਾਡੇ ਇੱਥੇ ਤੇ ਬੜੀ ਮੈਨੂੰ ਲੱਗਦਾ ਇੱਥੇ ਕੋਈ ਸੇਵਾ ਵੀ ਨਹੀਂ ਪਹੁੰਚ ਰਹੀ ਲੱਗਦਾ ਸੀ।
ਨਾ ਜੀ ਨਾ ਨਾ, ਇੱਕ ਮੁੰਡੇ ਲੈ ਕੇ ਆਏ ਆ ਗਣਬੋਟ, ਉਹ ਆਪ ਵਿਚਾਰੇ ਚਲਾ ਰਹੇ ਆ।
ਹਾਂ, ਵੋਟਾਂ ਵੀ ਨਹੀਂ ਤੁਹਾਡੇ ਕੋਲ?
ਤੇ ਕਿਸੇ ਨੂੰ ਪਾਣੀ ਦੀ ਲੋੜ ਆ ਜਾਂ ਉਹ ਜਾਂ ਕਿਸੇ ਨਾ ਕਿਸੇ ਕੋਲੇ ਲੈ ਕੇ ਜਾ ਰਹੇ, ਉਹ ਵੀ ਆ ਮਜ਼ਬਰਾ ਸੰਸਥਾ ਲੈ ਕੇ ਆਉਂਦੀਆਂ।
ਹੁਣ ਤੁਸੀਂ ਸੰਸਥਾ ਹੀ ਲੈ ਕੇ ਆ ਰਹੀਆਂ, ਸਿੱਖ ਸੰਸਥਾਵਾਂ ਉਹ ਵੀ?
ਹਾਂਜੀ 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 ਹਾਂਜੀ।
ਹੋਰ ਕੋਈ ਮਦਦ ਨਹੀਂ ਕਰ ਰਿਹਾ?
ਨਾ ਜੀ ਨਾ, ਅਜੇ ਕੋਈ ਕੋਈ ਨਾ ਜੀ, ਅਜੇ ਤੱਕ ਪੁੱਛਿਆ ਹੀ ਨਹੀਂ ਆਣ ਕੇ ਕਿਸੇ ਨੇ।
ਗੌਰਮੈਂਟ ਵੱਲੋਂ ਕਿੰਨੀ ਕੁ ਮਦਦ ਆਈ ਤੁਹਾਨੂੰ? ਇੱਕ ਰੁਪਈਆ ਨਹੀਂ ਆਇਆ, ਕੁਛ ਵੀ ਨਹੀਂ?
ਨਾ ਜੀ ਨਾ।
ਉਹ ਤੇ ਕਹਿੰਦੇ ਨੇ ਆਪਾਂ ਸਮਾਨ ਸਾਰੇ ਪਹੁੰਚਾ ਰਹੇ ਹਾਂ ਬ- ਪੰਜਾਬ ਦੇ ਹੜ੍ਹਾਂ,
ਉਹ ਬਾਹਰ ਆ ਜੀ, ਉੱਥੇ ਸਾਡੇ ਨਾਂ ਤੇ ਕੋਈ ਬੰਨ ਤੇ ਦੇ ਕੇ ਚਲੇ ਜਾਣ ਤੇ ਉਹ ਅਸੀਂ ਕਹਿ ਨਹੀਂ ਸਕਦੇ ਕੋਈ ਗੱਲ।
ਪਰ ਇੱਥੇ ਨਹੀਂ ਕੁਛ ਆਇਆ।
ਨਾ ਜੀ ਨਾ।
ਪੂਰੇ ਪਿੰਡ 'ਚ ਕਿੰਨੇ ਕੁ ਘਰ ਨੇ ਤੁਹਾਡੇ ਡੁੱਬੇ ਹੋਏ?
ਪੂਰੇ ਪਿੰਡ ਦੇ ਵਿੱਚ ਸਾਡੇ ਤਾਂ ਘਰ ਤਾਂ ਬਹੁਤ ਹਵੇਲੀਆਂ ਏ।
ਹੂੰ ਹੂੰ
ਚੱਲ ਇੱਥੇ ਤਾਂ ਪੰਦਰਾਂ ਵੀਹ ਘਰ ਹੀ ਆ ਇੱਥੇ ਫਿਰਨੀ ਤੋਂ ਅੰਦਰ, ਬਾਕੀ ਸਭ ਹਵੇਲੀਆਂ ਵਾ।
ਹੂੰ ਹਾਂ।
ਚੌਦਾਂ ਪੰਦਰਾਂ ਸੌ ਬੋਰਡ ਆ ਪਿੰਡ ਦੀ ਤੇ ਬਹੁਤ ਵੱਡਾ ਪਿੰਡ ਆ ਜੀ।
ਅੱਛਾ ਜੀ,
ਅਠਾਈ ਉਨੱਤੀ ਸੌ ਅਠਾਈ ਉਨੱਤੀ ਸੌ ਏਕੜ ਦੇ ਵਿੱਚ ਇਹ ਮਤਲਬ ਪਿੰਡ ਆ।
ਬਡਾਲਾ ਪਿੰਡ ਹੈ ਤੁਹਾਡਾ ਨਾ? ਕੀ ਲੱਗਦਾ ਪਾਣੀ ਕਦੋਂ ਤੱਕ ਉਤਰੇਗਾ, ਕੋਈ ਹਾਲਾਤ ਲੱਗਦੇ ਨੇ?
ਕੋਈ ਨਹੀਂ ਸਮਝ ਲੱਗਦੀ ਜੀ, ਅਜੇ ਆਖੀ ਜਾਂਦੇ ਮਗਰੋਂ ਹੋਰ ਆ ਗਿਆ।
ਘਰ ਦਾ ਮਾਹੌਲ ਕਿੱਦਾਂ ਦਾ, ਕਿੱਦਾਂ ਲੋਕ ਪਰਿਵਾਰ ਦੇ ਜੀ ਨੇ ਜਿਹੜੇ,
ਔਖਾ ਹੀ ਆ ਜੀ ਮਾਹੌਲ।
ਮਤਲਬ ਹਰ ਟਾਈਮ ਟੈਨਸ਼ਨ ਪਰੇਸ਼ਾਨੀ ਹਰ ਟਾਈਮ ਵੀ ਸਾਡਾ ਕੀ ਬਣੂਗਾ?
ਹਾਂਜੀ ਹਾਂਜੀ ਹਾਂਜੀ। ਕੋਈ ਰਾਤ ਨੂੰ ਨੀਂਦ ਨਹੀਂ, ਰਾਤ ਨੂੰ ਨੀਂਦ ਨਹੀਂ ਆਉਂਦੀ।
ਕ
ਘਰਾਂ ਦੇ ਵਿੱਚ ਵੱਟਾਂ ਬੰਨ੍ਹ ਲਾ ਲਾ ਕੇ ਪਾਣੀ ਥਾਂ ਸੁੱਕਾ ਰੱਖ ਰੱਖ ਕੇ ਮਾਲ ਡੰਗਰ ਦਾ ਟਾਈਮ ਪਾਸ ਕਰਦੇ ਆ।
ਹੂੰ ਹੂੰ
ਬਹੁਤ ਔਖਾ ਬਹੁਤ।
ਕੀ ਲੱਗਦਾ ਹੋਵੇ, ਕਦੇ ਸੋਚਿਆ ਸੀ ਉਹਦੇ ਹਾਲਾਤ ਹੋਣਗੇ ਵੇਖੋ,
ਨਾ ਜੀ ਨਾ, ਬਹੁਤ ਔਖਾ ਬਹੁਤ।
ਤੇ ਨਾ ਕੋਈ ਪੁੱਛ ਵੀ ਰਿਹਾ ਇੱਥੇ, ਉਹ ਵੀ ਬੜਾ ਵੱਡਾ ਦੁੱਖ ਹੈ।
ਹਾਂ ਹਾਂ, ਆਪਣੀ ਮੋਟਰ ਦੇ ਨਾਲ ਹੀ ਆ ਸ਼ਮਸ਼ਾਨ ਘਾਟ ਦੇ ਨਾਲ ਹੀ ਪਰਲੇ ਬੰਨੇ ਦੋ ਦਰਖਤ ਆ, ਪੰਜ ਛੇ ਕਿੱਲੇ ਜ਼ਮੀਨ ਸੀ, ਸਾਰੀ ਡੁੱਬ ਗਈ।
ਕਿਹੜੀ ਆ ਜਿਹੜੀ ਆਹ ਸਾਰੇ ਤਾਂ ਡੁੱਬ ਡੁੱਬ ਗਈ ਸਾਰਾ, ਇਹ ਵੀ ਮੋਟਰ ਆਪਣੀ ਸੀ ਕਿ ਖੇਤ ਸਾਰੀ ਡੁੱਬ ਖਤਮ ਹੋ ਗਈ।
ਆਪਣੀ ਆਪਦੀ ਸਾਰਾ ਖਤਮ।
ਸਰਕਾਰ ਨੂੰ ਕੀ ਕਹਿਣਾ ਚਾਹੋਗੇ ਵੀ ਵੋਟਾਂ ਲੈਣ ਵਾਲੇ ਆ ਜਾਂਦੇ ਆ?
ਸਰਕਾਰ ਨੂੰ ਕੀ ਕਹਿਣਾ ਚਾਹੁੰਦਾ, ਸਰਕਾਰ ਕੋਈ ਬਾਂਹ ਨਹੀਂ ਫੜਾਉਂਦੀ, ਕੀ ਕਵਾਂਗੇ ਸਰਕਾਰ ਨੂੰ। ਪਿਛਲੀ ਵਾਰ ਵੀ ਅਹ, ਸੈਂਟਰ ਸਰਕਾਰ ਵੱਲੋਂ ਪੈਸੇ ਆਏ ਆ, ਮੇਰੇ ਕੋਲ ਪੰਜ ਏਕੜ ਜ਼ਮੀਨ, ਉਹਦੀ ਵੀ ਅੱਧੀ ਦੇ ਮਿਲੇ ਮੈਨੂੰ, ਅੱਧੀ ਦੇ ਮਿਲੇ ਹੀ ਨਹੀਂ, ਲੱਭੇ ਹੀ ਨਹੀਂ ਸਾਨੂੰ ਕੋਈ। ਕਿੱਥੇ ਪਟਵਾਰੀ ਅੱਜ ਇੱਥੇ ਬਹਿ ਗਿਆ, ਕੱਲ੍ਹ ਚੌਥੇ ਬਹਿ ਗਿਆ, ਚੌਥੇ ਉੱਥੇ ਬਹਿ ਗਿਆ।
ਕਿੰਨੇ ਫੁੱਟ ਕਿੰਨੇ ਕੁ ਫੁੱਟ ਪਾਣੀ ਤੁਹਾਡੇ?
ਸਾਡੇ ਜੀ ਇੱਥੇ ਬਹੁਤ ਡੂੰਘਾ ਪਾਣੀ ਆ, ਆਹ ਤੇ ਚੱਲ ਉੱਚਾ ਥਾਂ ਇੰਨਾ ਕੁ ਪਿੰਡ ਦਾ, ਉਹ ਸਨ ਛੇ ਛੇ ਸੱਤ ਸੱਤ ਫੁੱਟ ਪਾਣੀ ਆ।
ਹੂੰ ਹੂੰ ਬਿਲਕੁਲ।
ਹਾਂਜੀ, ਅੱਠ ਅੱਠ ਨੌ ਨੌ ਫੁੱਟ ਹਵੇਲੀਆਂ ਉੱਚੀਆਂ ਕਰਕੇ ਪਾਈਆਂ ਤੇ ਹਿਸਾਬ ਲਾ ਲਓ ਕੋਈ ਇੱਕ ਇੱਕ ਦੋ ਦੋ ਫੁੱਟ ਹੀ ਆ।
ਤੁਸੀਂ ਦੇਖੋ ਕੋਈ ਹਾਲਾਤ,
ਹਾਂਜੀ, ਇੱਕ ਇੱਕ ਦੋ ਦੋ ਫੁੱਟ ਹੀ ਆ।
ਬਿਲਕੁਲ ਤੁਸੀਂ ਹਾਲਾਤ ਹਾਲਾਤ।
ਲਈ ਫਿਰਦਾ ਨਾਲ ਸ਼ਸਤਰ।